13 ਜੂਨ 1886 ਈਸਵੀ ਦੇ ਅੰਦਰ ਉਹ ਰੋਜ਼ਾਨਾ ਖਾਲਸਾ ਅਖਬਾਰ ਛਪਣਾ ਸ਼ੁਰੂ ਹੋ ਗਿਆ ਸੀਗਾ। ਆਓ, ਇਹਦੇ ਪਿੱਛੇ ਦਾ ਪਿਛੋਕੜ ਕੀ ਹੈ? ਇਹ ਰੋਜ਼ਾਨਾ ਖਾਲਸਾ ਅਖਬਾਰ ਕਿਹਨੇ ਛਪਾਉਣਾ ਸ਼ੁਰੂ ਕੀਤਾ ਸੀਗਾ ਜਾਂ ਇਹਦੇ ਵਿੱਚ ਖਬਰਾਂ ਕਿੱਦਾਂ ਦੀ ਆਉਂਦੀਆਂ ਸੀਗੀਆਂ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਕੌਮ ਦਾ ਜਦੋਂ ਆਪਾਂ ਨੇ ਵਾਧਾ ਕਰਨਾ ਨਾ ਜੀ, ਉਹਦਾ ਪ੍ਰਚਾਰ ਕਰਨਾ ਬੜਾ ਜ਼ਰੂਰੀ ਹੈ। ਤੇ ਜੇ ਅੱਜ ਦੇ ਸਮੇਂ ਦੀ ਮੈਂ ਗੱਲ ਕਰਾਂ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਇੱਕ ਪਲੇਟਫਾਰਮ ਹੈ ਸੋਸ਼ਲ ਮੀਡੀਆ। ਤੁਸੀਂ ਜੋ ਕੁਝ ਵੀ ਪ੍ਰਚਾਰ ਕਰਨਾ ਹੈ, ਸੋਸ਼ਲ ਮੀਡੀਆ ਦੇ ਰਾਹੀਂ ਕਰ ਸਕਦੇ ਹੋ। ਸੋਸ਼ਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਅਸੀਂ ਥੋੜੇ ਸਮੇਂ ਦੇ ਅੰਦਰ ਬਹੁਤ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦੇ ਹਾਂ। ਉਹ ਗੱਲ ਵੱਖਰੀ ਹੈ ਕਿ ਅੱਜ ਸੋਸ਼ਲ ਮੀਡੀਆ ਦੇ ਉੱਤੇ ਸੱਚਾਈ ਘੱਟ ਤੇ ਝੂਠ ਜ਼ਿਆਦਾ ਦਿਖਾਇਆ ਜਾ ਰਿਹਾ ਹੈ, ਜਿਹਦੇ ਕਰਕੇ ਲੋਕਾਂ ਨੂੰ ਸੱਚ ਦਾ ਪਤਾ ਹੀ ਨਹੀਂ ਲੱਗ ਪਾ ਰਿਹਾ। ਲੋਕ ਝੂਠ ਨੂੰ ਹੀ ਐਕਸੈਪਟ ਕਰ ਲੈਂਦੇ। ਜਿਨ੍ਹਾਂ ਦਾ ਚੈਨਲ ਹੈ, ਜਿਨ੍ਹਾਂ ਦਾ ਅਖਬਾਰ ਹੈ, ਜਿਨ੍ਹਾਂ ਦੀ ਮੈਗਜ਼ੀਨ ਹੈ, ਉਹ ਆਪਣੀ ਮੱਤ ਦੇ ਮੁਤਾਬਿਕ ਸਭ ਕੁਝ ਲਿਖ ਦਿੰਦੇ ਆ, ਸਭ ਕੁਝ ਦਿਖਾ ਦਿੰਦੇ ਆ। ਜਿਨ੍ਹਾਂ ਬਾਰੇ ਦਿਖਾ ਰਹੇ ਆ, ਸ਼ਾਇਦ ਉਹ ਲੋਕ ਉੱਦਾਂ ਦੇ ਨਾ ਹੋਣ, ਪਰ ਆਪਣਾ ਚੈਨਲ ਹੋਣ ਕਰਕੇ, ਆਪਣਾ ਅਖਬਾਰ ਹੋਣ ਕਰਕੇ, ਆਪਣੀ ਮੈਗਜ਼ੀਨ ਹੋਣ ਕਰਕੇ, ਆਪਣਾ ਪਲੇਟਫਾਰਮ ਹੋਣ ਕਰਕੇ ਉਹ ਆਪਣੀ ਮਰਜ਼ੀ ਨਾਲ ਦਿਖਾ ਦਿੰਦੇ ਆ। ਕਈ ਵਾਰ ਸਾਹਮਣੇ ਵਾਲਾ ਬੰਦਾ, ਜੇ ਮੈਂ ਉਦਾਹਰਨ ਦਵਾਂ ਕਿ ਸਾਧ ਹੁੰਦਾ ਆ, ਪਰ ਉਹਨੂੰ ਚੋਰ ਪੇਸ਼ ਕਰਕੇ ਦਿਖਾਇਆ ਜਾਂਦਾ ਆ। ਇਹ ਸੋਸ਼ਲ ਮੀਡੀਆ ਦਾ ਅੱਜ ਦੇ ਸਮੇਂ ਦੇ ਅੰਦਰ ਐਸਾ ਹਾਲ ਹੋ ਗਿਆ ਆ। ਜਦੋਂ ਸਿੰਘ ਸਭਾ ਲਹਿਰ ਪੂਰੇ ਜ਼ੋਰ ਤੇ ਆਈ ਨਾ, ਜਿਹੜਾ ਟਾਈਮ ਪੀਰੀਅਡ ਆਪਾਂ ਦੇਖਦੇ ਹਾਂ 1873 ਤੋਂ ਲੈ ਕੇ 1902 ਤੱਕ, ਇਹਨਾਂ ਨੇ ਬੜੇ ਸਿੱਖੀ ਦੇ ਪ੍ਰਚਾਰ ਲਈ ਕੰਮ ਕੀਤੇ। ਦੋ ਦੋ ਬਹੁਤ ਸੋਹਣੇ ਸਾਡੇ ਕੋਲ ਪ੍ਰਚਾਰ ਦੇ ਵਸੀਲੇ ਸੀਗੇ, ਇੱਕ ਸੁਧਾਰਕ ਮੈਗਜ਼ੀਨ ਤੇ ਇੱਕ ਸਾਡੇ ਕੋਲ ਖਾਲਸਾ ਅਖਬਾਰ ਸੀਗਾ। ਸੁਧਾਰਕ ਮੈਗਜ਼ੀਨ ਜਿਹੜੀ ਸੀਗੀ, ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੇ ਆਰੰਭ ਕੀਤੀ ਹੋਈ ਸੀਗੀ, ਜਿਹਦੇ ਵਿੱਚ ਉਹ ਮੂਰਤੀ ਪੂਜਾ ਦਾ ਖੰਡਨ, ਜਿਹੜੇ ਲੋਕ ਝੂਠੇ ਗੁਰੂ ਦੀਆਂ ਵੰਸ਼ਾਂ ਖਵਾ ਰਹੇ ਆ ਕਿ ਅਸੀਂ ਗੁਰੂ ਪਰਿਵਾਰ ਚੋਂ ਆ, ਉਹਨਾਂ ਦਾ ਵਿਰੋਧ, ਜਿਹੜੇ ਲੋਕ ਝੂਠੇ ਗੁਰੂ ਬਣ ਕੇ ਬੈਠ ਗਏ ਉਹਨਾਂ ਦਾ ਵਿਰੋਧ, ਤੇ ਸਿੱਖੀ ਦੇ ਸਿਧਾਂਤਾਂ ਦਾ ਪੂਰੇ ਜ਼ੋਰ ਤੇ ਪ੍ਰਚਾਰ ਹੁੰਦਾ ਸੀਗਾ। ਜੇ ਮੈਂ ਗੱਲ ਕਵਾਂ ਕਿ ਅੱਜ ਦੇ ਦਿਨ 13 ਜੂਨ 1886 ਈਸਵੀ ਨੂੰ ਖਾਲਸਾ ਅਖਬਾਰ ਛਪਣਾ ਆਰੰਭ ਹੋਇਆ ਸੀਗਾ। ਅੱਜ ਦਾ ਇਹ ਦਿਨ ਹੈ। ਹੁਣ ਤੁਸੀਂ ਇਹ ਸੋਚੋ ਕਿ ਖਾਲਸਾ ਅਖਬਾਰ ਵਿੱਚ ਕੀ ਆਉਂਦਾ ਸੀਗਾ ਜੀ? ਉਹਦੇ ਵਿੱਚ ਵੀ ਇਹੀ ਕੁਛ।
ਮੂਰਤੀ ਪੂਜਾ ਦਾ ਖੰਡਨ ਸੀਗਾ। ਦੇਖੋ ਨਾ ਹੁਣ ਖਾਲਸਾ ਅਖਬਾਰ, ਹੁਣ ਜੇ ਖਾਲਸਾ ਅਖਬਾਰ ਹੈ ਤੇ ਵਿੱਚ ਗੱਲਾਂ ਵੀ ਖਾਲਸੇ ਦੀ ਹੋਣੀ ਚਾਹੀਦੀ ਹੈ, ਖਾਲਸੇ ਦੇ ਗੁਣਾਂ ਦੀ ਗੱਲ ਹੋਣੀ ਚਾਹੀਦੀ ਹੈ। ਖਾਲਸੇ ਦੇ ਗੁਣ ਕੀ ਹੈ ਜੀ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਤਬ ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸਾ ਉਹ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਾਲਕ ਜੀ ਤੋਂ ਇਲਾਵਾ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਤੋਂ ਇਲਾਵਾ ਕਿਸੇ ਹੋਰ ਤੇ ਭਰੋਸਾ ਨਹੀਂ ਰੱਖਦਾ। 10 ਗੁਰੂ ਸਾਹਿਬਾਨ ਤੇ ਨਿਸ਼ਚਾ ਰੱਖਦਾ ਹੋਵੇ, ਕਿਸੇ ਮੂਰਤੀ ਪੂਜਾ ਨੂੰ ਨਾ ਮੰਨਦਾ ਹੋਵੇ, ਕਿਸੇ ਵੀ ਡੰਮ ਗੁਰੂ ਨੂੰ ਨਾ ਮੰਨਦਾ ਹੋਵੇ, ਦੇਹ ਦਾ ਪੁਜਾਰੀ ਨਾ ਹੋਵੇ। ਖਾਲਸਾ ਉਹ ਜਿਹੜਾ ਸ਼ਬਦ ਦਾ ਪੁਜਾਰੀ ਹੋਵੇ। ਹੁਣ ਸਤਿਗੁਰ ਜੀ ਦੇ ਸਿਧਾਂਤ ਦਾ ਇਹਨਾਂ ਅਖਬਾਰਾਂ ਦੇ ਰਾਹੀਂ, ਯਾਦ ਰੱਖਿਓ, ਤੇ ਸੁਧਾਰਕ ਮੈਗਜ਼ੀਨ ਦੇ ਰਾਹੀਂ ਘਰ ਘਰ ਪ੍ਰਚਾਰ ਹੁੰਦਾ ਸੀਗਾ। ਹੁਣ ਜਿੱਥੇ ਖਾਲਸਾ ਅਖਬਾਰ ਜਿਹੜੇ ਘਰ ਵਿੱਚ ਜਾਣਾ, ਉੱਥੇ ਉਹਨਾਂ ਨੇ ਜਦੋਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਨੀਆਂ, ਗੁਰਬਾਣੀ ਦੇ ਸਿਧਾਂਤ ਦੀ ਗੱਲ ਪੜ੍ਹਨੀ, ਮੂਰਤੀ ਪੂਜਾ ਦਾ ਖੰਡਨ ਪੜ੍ਹਨਾ, ਅਖੌਤੀ ਗੁਰੂ ਡੰਮ ਦਾ ਖੰਡਨ ਪੜ੍ਹਨਾ, ਤੁਹਾਨੂੰ ਲੱਗਦਾ ਕਿ ਫਿਰ ਉਹ ਲੋਕ ਗੁਰੂ ਗ੍ਰੰਥ ਸਾਹਿਬ ਤੋਂ ਕਦੇ ਮੁਨਕਰ ਹੋਣਗੇ? ਤੁਹਾਨੂੰ ਲੱਗਦਾ ਆ ਕਿਸੇ ਬੰਦੇ ਨੂੰ ਉਹ ਮਹਾਂਪੁਰਸ਼, ਬ੍ਰਹਮ ਗਿਆਨੀ, ਸੰਤ ਕਹਿਣਗੇ? ਤੁਹਾਨੂੰ ਲੱਗਦਾ ਆ ਕਿ ਸਿੱਖ ਫਿਰ ਕਿਸੇ ਪੱਥਰ ਦਾ ਪੁਜਾਰੀ ਹੋਏਗਾ? ਨਹੀਂ ਹੋਏਗਾ। ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਨੇ ਬਹੁਤ ਵੱਡੇ ਪੱਧਰ ਤੇ ਅਖਬਾਰ ਨੂੰ ਛਾਪਣਾ, ਮੈਗਜ਼ੀਨ ਨੂੰ ਛਾਪਣਾ ਤੇ ਸਿੱਖਾਂ ਦੇ ਘਰ ਤੱਕ ਪਹੁੰਚਾਉਣਾ। ਜੋ ਸਿੱਖਾਂ ਦੇ ਘਰ ਤੱਕ ਇਹ ਚੀਜ਼ ਪਹੁੰਚਣੀ ਆ, ਸਿੱਖਾਂ ਨੇ ਗੁਰਬਾਣੀ ਦੇ ਸਿਧਾਂਤ ਨੂੰ ਸਮਝਣਾ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਉਪਦੇਸ਼ ਨੂੰ ਸਮਝਣਾ ਤੇ ਘਰ ਘਰ ਅੰਦਰ ਸਿੱਖੀ ਦਾ ਪ੍ਰਚਾਰ ਹੁੰਦਾ। ਜਾਂ ਮੈਂ ਕਹਿ ਦਵਾਂ ਕਿ ਬਾਬੇ ਨਾਨਕ ਦਾ ਉਹ ਜਿਹੜਾ ਸੁਪਨਾ ਸੀ ਨਾ ਜੀ, ਕਿ ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਿਸੋਆ, ਉਹ ਚੀਜ਼ ਸੀਗੀ ਇਹ। ਅੱਜ ਸਾਨੂੰ ਸਿੱਖੀ ਦੇ ਪ੍ਰਚਾਰ ਲਈ ਫੇਰ ਇਹ ਚੀਜ਼ ਨੂੰ ਅਪਣਾਉਣਾ ਪੈਣਾ ਹੈ, ਫੇਰ ਅਪਣਾਉਣਾ ਪੈਣਾ ਹੈ। ਇਹ ਘਰ ਘਰ ਤੇ ਹੁਣ ਸਾਡੇ 'ਚ ਕਮਜ਼ੋਰੀ ਇਹ ਹੈ, ਮਾਫ ਕਰਿਓ, ਅੱਜ ਬੜੇ ਕਾਲਜ ਨੇ ਜਿਹੜੇ ਕਿ ਗੁਰਮਤਿ ਸੇਧਾਂ, ਸਿੱਖ ਫੁਲਵਾੜੀਆਂ, ਗੁਰਮਤਿ ਪ੍ਰਕਾਸ਼, ਬਹੁਤ ਮੈਗਜ਼ੀਨਾਂ ਐਸੀਆਂ ਨੇ ਜਿਹੜੀਆਂ ਲੋਕਾਂ ਨੇ ਘਰੇ ਲਵਾਈਆਂ ਹੋਈਆਂ, ਬਹੁਤਿਆਂ ਨੇ ਨਹੀਂ ਲਗਵਾਈਆਂ ਹੋਈਆਂ। ਜਾਂ ਮੈਂ ਕਹਿ ਲਵਾਂ ਕਿ ਜਿਨ੍ਹਾਂ ਨੇ ਲਵਾਈਆਂ ਹੋਈਆਂ ਆ, ਉਹਨਾਂ ਵਿੱਚੋਂ ਵੀ 80% ਉਹ ਪੜ੍ਹਦੇ ਹੀ ਨਹੀਂ ਹੈ। ਇਹ ਸਾਡੇ ਤੇ ਕਮੀ ਆ ਗਈ ਹੈ ਨਾ। ਅੱਜ ਸਿੱਖਾਂ ਵਿੱਚ ਕਮੀ ਆ ਗਈ ਹੈ ਕਿ ਸਿੱਖ ਨਾ ਤਾਂ ਅੱਜ ਇਤਿਹਾਸ ਪੜ੍ਹਨਾ ਚਾਹੁੰਦਾ ਤੇ ਨਾ ਇਤਿਹਾਸ ਸੁਣਨਾ ਚਾਹੁੰਦਾ, ਜਿਹਦੇ ਕਰਕੇ ਕਾਰਨ ਇਹ ਆ, ਤੁਸੀਂ ਦੇਖੋ ਫਤਿਹਗੜ੍ਹ ਸਾਹਿਬ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਆ, ਲੱਖਾਂ ਲੋਕ ਉੱਥੇ ਮੱਥਾ ਟੇਕਦੇ ਆ। ਜਦੋਂ ਕੋਈ ਪੱਤਰਕਾਰ ਕਿਸੇ ਨੂੰ ਪੁੱਛਦਾ ਕਿ ਤੁਹਾਨੂੰ ਪਤਾ ਹੈ ਤੁਸੀਂ ਇੱਥੇ ਕਿਉਂ ਆਏ ਹੋ, ਇੱਥੇ ਦਾ ਇਤਿਹਾਸ ਕੀ ਹੈ, ਮੱਥਾ ਟੇਕਣ ਗਏ ਹੋਏ ਲੋਕਾਂ ਦੇ ਵਿੱਚੋਂ 80% ਲੋਕਾਂ ਨੂੰ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਬਾਰੇ ਪਤਾ ਨਹੀਂ ਹੁੰਦਾ। ਕਿਉਂ? ਕਿ ਪੜ੍ਹਿਆ ਕੋਈ ਨਹੀਂ ਹੈ। ਸੋ ਜਿਹੜਾ ਅੱਜ ਦਾ ਜਿਹੜੀ ਇਤਿਹਾਸ ਦੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦਾ ਜਿਹੜਾ ਇਹ ਦਿਨ ਸੀਗਾ 13 ਜੂਨ 1886, ਖਾਲਸਾ ਅਖਬਾਰ ਛਪਣਾ ਆਰੰਭ ਹੋ ਗਿਆ ਸੀਗਾ। ਇਹ ਖਾਲਸਾ ਅਖਬਾਰ ਅਤੇ ਸੁਧਾਰਕ ਮੈਗਜ਼ੀਨ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਬੜੇ ਵੱਡੇ ਪੱਧਰ ਤੇ ਛਾਪਣਾ ਤੇ ਸਿੱਖਾਂ ਦੇ ਘਰ ਘਰ ਮੈਗਜ਼ੀਨ ਤੇ ਇਹ ਅਖਬਾਰ ਪਹੁੰਚਾਉਣਾ, ਤਾਂ ਕਿ ਜਦੋਂ ਅਖਬਾਰ ਤੁਹਾਡੇ ਘਰ ਪਹੁੰਚੇ ਤੁਹਾਨੂੰ ਗੁਰਮਤਿ ਦੇ ਸਿਧਾਂਤਾਂ ਦਾ ਪਤਾ ਲੱਗੇ, ਤੁਸੀਂ ਗੁਰਮਤਿ ਸਿਧਾਂਤਾਂ ਵਿੱਚ ਦ੍ਰਿੜ ਹੋਵੋ। ਜਿਹੜੇ ਭੇਖੀ ਗੁਰੂ ਹੈ, ਡੰਮ ਗੁਰੂ ਹੈ, ਉਹਨਾਂ ਤੋਂ ਤੁਸੀਂ ਸੁਚੇਤ ਹੋਵੋ। ਜਿਹੜੇ ਲੋਕ ਆਪਣੇ ਆਪ ਨੂੰ ਗੁਰੂ ਦੇ ਵੰਸ਼ਜ ਕਹਿ ਰਹੇ ਆ, ਉਹਨਾਂ ਦੇ ਵੀ ਕਹਿ ਲਓ ਕਿ ਪਰਦੇ ਫਾਸ਼ ਕੀਤੇ ਹੁੰਦੇ ਸੀਗੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ। ਸੋ ਜ਼ਰੂਰ ਸਿੱਖੀ ਦੇ ਪ੍ਰਚਾਰ ਵਾਸਤੇ ਕੋਈ ਐਸਾ ਉਪਰਾਲਾ ਹੋਵੇ ਕਿ ਘਰ ਘਰ ਦੇ ਵਿੱਚ ਸਿੱਖੀ ਦੇ ਪ੍ਰਚਾਰ ਦੇ ਲਈ ਕੋਈ ਨਾ ਕੋਈ ਪੈਂਪਲੇਟ, ਕੋਈ ਨਾ ਕੋਈ ਅਖਬਾਰ ਆਪਣਾ ਹੋਣਾ ਚਾਹੀਦਾ ਹੈ, ਜਿੱਥੇ ਅਸੀਂ ਆਪਣੀ ਗੱਲ ਕਰ ਸਕੀਏ। ਦੂਜੀ ਸੰਗਤਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਜ਼ਰੂਰ ਪੜ੍ਹਨਾ ਸ਼ੁਰੂ ਕਰੋ। ਇੱਕ ਕਿਤਾਬ ਤੁਸੀਂ ਲਵੋ, ਰੋਜ਼ ਦਾ ਟਾਈਮ ਰੱਖ ਲਓ ਕਿ 15 ਮਿੰਟ, 20 ਮਿੰਟ, ਜਿੰਨੇ ਵੀ ਹੋ ਸਕੇ ਪੇਜ, ਮੈਂ ਉਸ ਕਿਤਾਬ ਦੇ 4 ਪੇਜ, 5 ਪੇਜ ਪੜ੍ਹਾਂ, ਤਾਂ ਕਿ ਤੁਹਾਨੂੰ ਆਪਣੇ ਇਤਿਹਾਸ ਦੀ ਜਾਣਕਾਰੀ ਹੋਵੇ। ਅਦੀਬ ਨੇ ਬੜੀ ਸੋਹਣੀ ਗੱਲ ਲਿਖੀ ਹੈ ਕਿ ਉਹ ਕੌਮਾਂ ਰੁਲ ਜਾਂਦੀਆਂ, ਖਤਮ ਹੋ ਜਾਂਦੀਆਂ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ। ਸੋ ਪੜ੍ਹੋਗੇ ਨਹੀਂ, ਸੁਣੋਗੇ ਨਹੀਂ, ਆਪਣੇ ਇਤਿਹਾਸ ਦੀ ਜਾਣਕਾਰੀ ਕਿਵੇਂ ਰੱਖੋਗੇ? ਸੋ ਬਹੁਤ ਜ਼ਰੂਰੀ ਹੈ ਕਿ ਆਪਣੇ ਇਤਿਹਾਸ ਨੂੰ ਪੜ੍ਹਨਾ, ਲਿਟਰੇਚਰ ਨੂੰ ਪੜ੍ਹਨਾ, ਪੰਪਲੇਟ ਮਿਲਦੇ ਆ ਉਹ ਪੜ੍ਹੋ, ਆਪਣੇ ਗੁਰੂ ਮਾਲਕ ਜੀ ਦੇ ਜੀਵਨ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਬਾਰੇ ਜਾਣਕਾਰੀ ਜਿੰਨੀ ਹੋ ਸਕੇ ਉਨੀ ਇਕੱਠੀ ਕਰੋ, ਜਿੰਨੀ ਹੋ ਸਕੇ। ਰੋਜ਼ ਅੱਧਾ ਘੰਟਾ ਪੜ੍ਹੋਗੇ, 20 ਮਿੰਟ ਪੜ੍ਹੋਗੇ, ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇਗਾ। ਸੋ ਅੱਜ ਦਾ ਜਿਹੜਾ ਇਤਿਹਾਸ ਦਾ ਵਰਕਾ ਸੀਗਾ ਜਾਂ ਅੱਜ ਦਾ ਜਿਹੜਾ ਇਤਿਹਾਸ ਦਾ ਦਿਨ ਹੈ, ਉਹ 13 ਜੂਨ 1886 ਈਸਵੀ ਦੇ ਅੰਦਰ ਖਾਲਸਾ ਅਖਬਾਰ ਛਪਣਾ ਆਰੰਭ ਹੋ ਗਿਆ ਸੀਗਾ। ਇਹ ਅੱਜ ਦਾ ਇਤਿਹਾਸਿਕ ਦਿਹਾੜਾ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਦੀ ਬਖਸ਼ਿਸ਼ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।